ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਤੇ ਜ਼ੋਰ ਚਲਾਉਣ ਵਾਲੀਆਂ ਦੋਵੇਂ ਸਰਕਾਰਾਂ ਦਰਅਸਲ ਮੂਧੇ ਮੂੰਹ ਵੱਜਣ ਜਾ ਰਹੀਆਂ ਨੇ। ਕਿਵੇਂ ਵੱਜਣ ਜਾ ਰਹੀਆਂ ਨੇ, ਇੱਕ ਵੀਡੀਓ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ, ਜਿਹੜਾ ਕਿ ਪੰਜਾਬ ਦੇ ਹੀ ਲੁਧਿਆਣੇ ਦਾ ਵੀਡੀਓ ਹੈ। ਉਹ ਤੁਸੀਂ ਵੀਡੀਓ ਭਾਵੇਂ ਦੇਖ ਲਈ ਹੋਵੇ, ਪਰ ਜਿਹੜੀ ਗੱਲ ਅੱਜ ਪੂਰੀ ਤਹਿ ਦੇ ਨਾਲ ਆਪਾਂ ਗੱਲ ਜਾ ਕੇ ਜੋੜਨੀ ਹੈ, ਕਿੱਥੇ ਜਾ ਕੇ ਜੁੜਦੀ ਹੈ ਕਿ NSA ਲੱਗਦੀ ਹੈ Amritpal Singh ਤੇ, ਤਾਂ ਇੱਕ ਫੈਕਟਰੀ ਦਾ ਮਾਲਕ ਇੱਕ ਦੋ ਧੀਆਂ ਦੇ ਤੇ ਇੱਕ ਉਹਨਾਂ ਦੀ ਮਾਂ ਦਾ ਮੂੰਹ ਕਾਲਾ ਕਰਕੇ ਗਲ ਦੇ ਵਿੱਚ ਤਖਤੀਆਂ ਪਾ ਕੇ ਤਾਂ ਉਹਨਾਂ ਨੂੰ ਪੂਰੇ ਸ਼ਹਿਰ ਦੇ ਵਿੱਚ ਘੁਮਾਇਆ ਜਾਂਦਾ, ਤੇ ਜਿਹਦੇ ਉੱਤੇ ਪੁਲਿਸ, ਤੁਹਾਨੂੰ SSP ਦਾ ਬਹੁਤ ਵੱਡਾ ਬਿਆਨ ਜਿਹੜਾ ਕਿ ਅੱਜ ਦਿੱਤਾ ਗਿਆ, ਡਿਬੇਟ ਹੋਈ ਹੈ, ਬਹੁਤ ਵੱਡੀ ਡਿਬੇਟ ਹੋਈ ਹੈ, ਤੇ ਉਹਨਾਂ ਦਾ ਦਰਅਸਲ ਜਿਹੜਾ ਬਿਆਨ ਹੈ, ਜਿਹੜੀ ਡਿਬੇਟ ਦੇ ਵਿੱਚ ਗੱਲਾਂ ਕਹੀਆਂ, ਉਹ ਵੀ ਦਰਅਸਲ ਬਿਲਕੁਲ ਝੂਠੀਆਂ ਸਾਬਤ ਹੋ ਚੁੱਕੀਆਂ ਨੇ। ਕਿਉਂ? ਉਹਨਾਂ ਨੇ ਕਿਹਾ, ਪਹਿਲਾਂ ਮੈਂ ਤੁਹਾਨੂੰ ਆਹ ਮੰਜ਼ਰ ਦਿਖਾਊਂਗਾ, ਫਿਰ ਮੈਂ Amritpal Singh ਦੀ ਗੱਲ ਹੈ ਜਿਹੜੀ ਪੂਰੀ ਤਰ੍ਹਾਂ ਉਹ ਵੀ ਤੁਹਾਡੇ ਸਾਹਮਣੇ ਧਰਨੀ ਹੈ ਕਿ ਦੇਖੋ, ਸਾਡੇ ਦੇਸ਼ ਦੀ ਜਿਹੜੀ ਇੱਕ ਸਭ ਤੋਂ ਵੱਡਾ ਯਾਨੀ ਸੈਂਟਰ ਦੀ ਗਵਰਨਮੈਂਟ ਹਿੰਦੁਸਤਾਨ ਪੱਧਰ ਦੀ, ਉਹ Amritpal Singh ਤੇ NSA ਲਾਉਂਦੀ ਹੈ ਤੇ ਨਾਲ ਰਲੀ ਹੋਈ ਪੰਜਾਬ ਦੀ, ਸਿੱਧਾ ਜਾਂ ਕਹੀਏ ਸਾਡੇ ਸੂਬੇ ਦੀ ਸਰਕਾਰ ਹੈ। ਤਾਂ ਅੰਮ੍ਰਿਤਪਾਲ ਨੂੰ ਜਿਹੜਾ ਕਿ ਬਹੁਤ ਜ਼ਿਆਦਾ ਟਾਰਗੇਟ ਕੀਤਾ ਗਿਆ, Amritpal Singh ਤੇ ਜ਼ੋਰ ਚਲਾਉਣ ਵਾਲਿਓ, ਤੁਸੀਂ ਹੁਣ ਇਸ ਬੰਦੇ ਤੇ NSA ਲਾਓ ਜਿਹੜੇ ਨੇ ਦੋਵੇਂ ਧੀਆਂ ਤੇ ਉਹਨਾਂ ਦੀ ਇੱਕ ਮਾਂ ਨੂੰ ਭਰੇ ਬਾਜ਼ਾਰ ਦੇ ਵਿੱਚ ਗਲ ਦੇ ਵਿੱਚ ਤਖਤੀਆਂ ਪਾ ਕੇ ਕਿ ਅਸੀਂ ਚੋਰ ਹੈ। ਦਰਅਸਲ ਇੱਕ ਫੈਕਟਰੀ ਦਾ ਮਾਮਲਾ ਮੈਂ ਤੁਹਾਨੂੰ ਅੱਗੇ ਦੱਸੂੰਗਾ, ਤਾਂ ਪਹਿਲਾਂ ਮੈਂ ਤੁਹਾਨੂੰ ਇਹ ਵੀਡੀਓ ਦਿਖਾਉਣ ਜਾ ਰਿਹਾ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ, ਜਿਹੜੇ ਕਿ ਬੜੇ ਹੀ ਅਹਿਮ ਨੇ, ਕਿਉਂਕਿ Amritpal Singh ਦੇ ਲਈ ਬਹੁਤ ਵੱਡੀ ਯਾਨੀ ਅੱਜ ਜਿਹੜੀ ਗੱਲਬਾਤ ਹੋਈ ਹੈ ਤਾਂ ਉਹਦੇ ਵਿੱਚ ਮੈਂ ਬਹੁਤ ਵੱਡਾ ਖੁਲਾਸਾ ਕਰਨ ਜਾ ਰਿਹਾ। ਪਹਿਲਾਂ ਸੁਣੋ ਧਿਆਨ ਦੇ ਨਾਲ, ਬਾਅਦ ਦੇ ਵਿੱਚ ਕਰਦੇ ਅਗਲੇ ਵਿਚਾਰ ਸਾਂਝੇ, ਸੁਣੋ।
ਤੁਹਾਨੂੰ ਉਜਾਗਰ ਨਹੀਂ ਕਰ ਰਹੇ, ਲੇਕਿਨ ਤਸਵੀਰਾਂ ਇੰਨੀਆਂ ਕੁ ਜ਼ਰੂਰ ਦਿਖਾ ਦਿੰਦੇ ਆ ਕਿ ਕੀ ਹਾਲ ਕੀਤਾ ਗਿਆ ਵੈ, ਕਿਸ ਤਰੀਕੇ ਦੇ ਨਾਲ ਲੜਕੀਆਂ ਦਾ, ਉਹਨਾਂ ਦੀ ਮਾਂ ਦਾ ਤੇ ਕੁੜੀਆਂ ਦਾ ਜੋ ਭਰਾ ਸੀ, ਸਾਰਿਆਂ ਦਾ ਕਿਵੇਂ ਮੂੰਹ ਕਾਲਾ ਕਰਕੇ ਸੜਕ ਦੇ ਉੱਤੇ ਘੁਮਾਇਆ ਗਿਆ। ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜੋ ਲੋਕ ਨੇ ਫੈਕਟਰੀ 'ਚ ਕੰਮ ਕਰਦੇ ਹੁੰਦੇ ਨੇ ਤੇ ਫੈਕਟਰੀ ਮਾਲਕ ਨੇ ਹੀ ਗੁੱਸੇ ਦੇ ਵਿੱਚ ਇਹਨਾਂ ਸਾਰਿਆਂ ਦਾ ਮੂੰਹ ਕਾਲਾ ਕਰਕੇ ਸੜਕ ਦੇ ਉੱਤੇ ਘੁਮਾਇਆ ਔਰ ਲੋਕ ਵੀ ਸੜਕ ਦੇ ਉੱਤੇ ਇਹ ਸਭ ਤਮਾਸ਼ਾ ਦੇਖ ਰਹੇ ਸੀ, ਕੋਈ ਰੋਕਣ ਵਾਲਾ ਨਹੀਂ ਸੀ। ਕਾਫੀ ਦੇਰ ਤੱਕ ਇਹੀ ਤਮਾਸ਼ਾ ਚੱਲਦਾ ਰਿਹਾ ਤੇ ਕਿਸੇ ਵਿਅਕਤੀ ਨੇ ਇਹ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ। ਵਾਇਰਲ ਵੀਡੀਓ ਹੋਣ ਤੋਂ ਬਾਅਦ ਪੁਲਿਸ ਤੱਕ ਵੀ ਇਹ ਮਾਮਲਾ ਪਹੁੰਚ ਗਿਆ, ਲੇਕਿਨ ਪੁਲਿਸ ਨੂੰ ਹਾਲੇ ਤੱਕ ਪਤਾ ਨਹੀਂ ਚੱਲ ਸਕਿਆ ਕਿ ਉਹ ਕਿਹੜੀ ਫੈਕਟਰੀ ਦੇ ਵਿੱਚ ਕੰਮ ਕਰਦੇ ਸੀ, ਇਹ ਆਖਿਰਕਾਰ ਪੂਰਾ ਮਾਮਲਾ ਕੀ ਸੀ, ਕਿਉਂ ਇਹਨਾਂ ਨੂੰ ਸੜਕ ਦੇ ਉੱਤੇ ਮੂੰਹ ਕਾਲਾ ਕਰਕੇ ਘੁਮਾਇਆ ਗਿਆ। ਹਾਲਾਂਕਿ ਪੁਲਿਸ ਨੇ ਇੰਨਾ ਜ਼ਰੂਰ ਕਿਹਾ ਹੈ ਕਿ ਸਾਡੇ ਕੋਲ ਮਾਮਲਾ ਕੁਝ ਵੀ ਨਹੀਂ ਆਇਆ ਨਾ।
ਪੰਜਾਬ ਵਾਲਿਓ, ਗੱਲ ਸਮਝਣ ਦੀ ਲੋੜ ਹੈ। ਅੱਜ ਇੱਕ ਡਿਬੇਟ ਦੇ ਵਿੱਚ ਗੱਲ ਚੱਲੀ ਹੈ, ਬਹੁਤ ਵੱਡੀ ਗੱਲ ਹੈ ਤੇ ਬਹੁਤ ਸਾਰੇ ਲੋਕਾਂ ਨੇ ਉਹਨੂੰ ਸੁਣ ਵੀ ਲਿਆ।
ਚੈਨਲ ਕਿਹੜਾ ਸੀ? ਨਿਊਜ਼ 18 ਪੰਜਾਬ, ਬਹੁਤ ਮਸ਼ਹੂਰ ਚੈਨਲ ਆ ਪੰਜਾਬ ਦਾ, ਪਰ ਮੈਂ ਉਹਨੂੰ ਨਖਿੱਧਾ ਚੈਨਲ ਕਹੂੰਗਾ। ਕਿਉਂ? ਕਿਉਂਕਿ ਪੰਜਾਬ ਦੇ ਹੀ ਵਿੱਚ ਰਹਿ ਕੇ ਪੰਜਾਬ ਦਾ ਮੀਡੀਆ, ਪੰਜਾਬ ਦੀ ਪੁਲਿਸ ਸਾਰੀ ਨਹੀਂ, ਉੱਥੇ ਇੱਕ ਰਿਟਾਇਰ ਐਸਐਸਪੀ ਹੈ ਜਿਹੜਾ, ਉਹ ਗੱਲ ਕੀ ਕਹਿ ਰਿਹਾ ਸੀ? ਮੈਂ Amritpal Singh ਦੀ ਵੀ ਗੱਲ ਕਰੂੰਗਾ, ਪਹਿਲਾਂ ਥੋੜ੍ਹੀ ਜਿਹੀ ਗੱਲ ਮੈਂ ਤੁਹਾਨੂੰ ਕੁੱਲੜ ਪੀਜੇ ਵਾਲਿਆਂ ਦੀ ਦੱਸਦਾ। ਉਹ ਗਏ ਨੇ ਵਿਦੇਸ਼ ਛੱਡ ਕੇ, ਗੱਲ ਪੂਰੀ ਤਰ੍ਹਾਂ ਸੁਣ ਲੈਣੀ ਹੈ। ਵਿਦੇਸ਼ ਛੱਡ ਕੇ ਗਏ ਨੇ, ਸਿੰਘਾਂ ਵੱਲੋਂ ਉਹਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਜਿਹੜੀਆਂ ਅਸ਼ਲੀਲ ਵੀਡੀਓ ਬਣਾਉਣੇ ਹੋ ਇਹਨਾਂ ਨੂੰ ਬੰਦ ਕਰ ਦਿਓ, ਤੇ ਤੁਸੀਂ ਜਿਹੜਾ ਪੱਗ ਬੰਨ੍ਹ ਕੇ ਬਣਾਉਣੇ ਹੋ ਸਾਡੇ ਗੁਰੂ ਸਾਹਿਬ ਦੀ ਦੇਣ। ਦਰਅਸਲ ਮਾਨ ਅਕਾਲੀ ਬੰਨੀਓ ਬਹੁਤ ਵੱਡੀ ਯਾਨੀ ਇੱਕ ਉਹਨਾਂ ਨੂੰ ਸਿੱਧੀ ਧਮਕੀ ਜੀ ਦਿੱਤੀ ਗਈ ਸੀ ਵੀ ਜੇਕਰ ਤੁਸੀਂ ਇਹੋ ਜਿਹਾ ਤੁਸੀਂ ਵੀਡੀਓ ਬਣਾਓਗੇ ਤੁਹਾਡੇ ਖਿਲਾਫ ਐਕਸ਼ਨ ਲਵਾਂਗੇ। ਤਾਂ ਅੱਜ ਡਿਬੇਟ ਦੇ ਵਿੱਚ ਰਿਟਾਇਰ ਐਸਐਸਪੀ ਇਹ ਗੱਲ ਕਹਿੰਦਾ ਕਿ ਸਾਡੇ ਪੰਜਾਬ ਦੇ ਵਿੱਚ ਇਹਨਾਂ ਲੋਕਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ ਜਿਹੜੇ ਕਿ ਕੁੱਲੜ ਪੀਜੇ ਵਾਲਿਆਂ ਨੂੰ ਧਮਕਾਉਂਦੇ ਸੀ। ਕਿਉਂ ਬਈ? ਅਸ਼ਲੀਲ ਵੀਡੀਓ ਜਿਹੜੇ ਬਣਾਉਣਗੇ ਉਹਨਾਂ ਨੂੰ ਧਮਕਾਇਆ ਜਾਣਾ ਸਹੀ ਹੈ, ਕਿਉਂਕਿ ਸਾਰਿਆਂ ਦੇ ਧੀਆਂ ਭੈਣਾਂ ਨੇ। ਅੱਜ ਕੀ ਹੋਇਆ? ਆਹ ਜਿਹੜੀ ਗੱਲ ਹੈ ਮੈਂ ਤੁਹਾਨੂੰ ਇਹਦੇ ਨਾਲ ਲਿਜਾ ਕੇ ਜੋੜਦਾ। ਤੁਹਾਡੀ ਪੁਲਿਸ ਹਲੇ ਤੱਕ ਕਹਿ ਰਹੀ ਹੈ ਕਿ ਲੁਧਿਆਣੇ ਦੇ ਵਿੱਚ ਸਾਨੂੰ ਉਹ ਫੈਕਟਰੀ ਦੇ ਮਾਲਕ ਤੱਕ ਦਾ ਨਹੀਂ ਪਤਾ ਲੱਗਿਆ ਜਿਹਨੇ ਪੰਜਾਬ ਦੇ ਵਿੱਚ ਦੋ ਧੀਆਂ ਤੇ ਇੱਕ ਮਾਂ ਨੂੰ, ਤਿੰਨਾਂ ਮਾਵਾਂ ਧੀਆਂ ਨੂੰ ਭਰੇ ਬਾਜ਼ਾਰ ਦੇ ਵਿੱਚ ਕਾਲਾ ਮੂੰਹ ਕਰਕੇ ਗਲ ਦੇ ਵਿੱਚ ਤਖਤੀਆਂ ਪਾ ਕੇ ਸ਼ਰੇਆਮ ਘੁਮਾਇਆ ਗਿਆ। ਸੁੱਤੀ ਸਰਕਾਰ ਪਈ ਹੈ, ਸੁੱਤੀ ਪੁਲਿਸ ਪਈ ਹੈ, ਤੇ ਫਿਰ ਤੁਸੀਂ ਸਵਾਲ ਡਿਬੇਟ ਦੇ ਵਿੱਚ ਸਵਾਲ ਕਰਨੇ ਮੈਂ ਕਹਿੰਦਾ ਵੀ ਬੜੇ ਸੌਖੇ ਨੇ, ਐਕਸ਼ਨ ਲੈਣਾ ਓਨਾ ਹੀ ਮੁਸ਼ਕਲ ਹੈ। ਪੰਜਾਬ ਦੀ ਜਨਤਾ ਦਰਅਸਲ ਬਿਲਕੁਲ ਪੀੜਤ ਹੋ ਚੁੱਕੀ ਹੈ ਇਹਨਾਂ ਸਰਕਾਰਾਂ ਤੋਂ, ਇਹਨਾਂ ਪ੍ਰਸ਼ਾਸਨਾਂ ਤੋਂ, ਕਿਉਂਕਿ ਸਾਡੇ ਦਰਅਸਲ ਸੰਵਿਧਾਨਕ ਤੌਰ ਤੇ ਦੇਖਿਆ ਜਾਵੇ ਤਾਂ ਨਾ ਤਾਂ ਸਹੀ ਪ੍ਰਯੋਗ ਹੋ ਰਿਹਾ ਔਰ ਨਾ ਹੀ ਉਹਦੇ ਤੇ ਕੋਈ ਗੱਲਬਾਤ ਹੋ ਰਹੀ ਹੈ। ਕਿਉਂ? ਕਿਉਂਕਿ ਉਹਦੀਆਂ ਤਾਂ ਦਰਅਸਲ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਕਾਨੂੰਨ ਨੂੰ ਆਪਣੇ ਹਿਸਾਬ ਦੇ ਨਾਲ ਚਲਾਇਆ ਜਾ ਰਿਹਾ। ਸੰਵਿਧਾਨ ਦੇ ਤੌਰ ਤੇ ਦੇਖੀਏ ਤਾਂ ਸਰਕਾਰਾਂ ਵੀ ਸੰਵਿਧਾਨ ਦਾ ਖਿਲਵਾੜ ਕਰ ਰਹੀਆਂ ਨੇ, ਪ੍ਰਸ਼ਾਸਨ ਵੀ ਕਰ ਰਿਹਾ। ਮੈਂ ਸਾਰੇ ਪ੍ਰਸ਼ਾਸਨ ਨੂੰ ਨਹੀਂ ਕਹਿੰਦਾ, ਕਿਉਂਕਿ ਦਰਅਸਲ ਵਿੱਚ ਬਹੁਤ ਸਾਰੇ ਚੰਗੇ ਆਫੀਸਰ ਨੇ, ਜਿਵੇਂ ਕਿ ਸਾਡੇ ਗੌਰਵ ਯਾਦਵ ਪੰਜਾਬ ਦੇ ਡੀਜੀਪੀ ਨੇ, ਉਹਨਾਂ ਦਾ ਬਹੁਤ ਵਧੀਆ ਨਾਮ ਹੈ। ਪਰ ਇੱਕ ਐਸਐਸਪੀ ਹੈ ਜਿਹੜਾ ਅੱਜ ਡਿਬੇਟ ਤੇ ਤੁਸੀਂ ਦੇਖ ਸਕਦੇ ਹੋ, ਮੈਂ ਚੈਨਲ ਦਾ ਤੁਹਾਨੂੰ ਨਾਮ ਵੀ ਦੱਸ ਦਿੱਤਾ, ਉਸ ਬੰਦੇ ਨੇ ਦਾਅਵਾ ਕੀਤਾ, ਕਹਿੰਦਾ ਕੁੱਲੜ ਪੀਜੇ ਵਾਲਿਆਂ ਦੀ ਮਿਹਾਤ ਕਰਨੀ ਚਾਹੀਦੀ ਹੈ, ਉਹਨਾਂ ਦੇ ਖਿਲਾਫ ਐਕਸ਼ਨ ਹੋਣਾ ਚਾਹੀਦਾ। ਜਿਹੜੇ ਸਿੰਘਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਜਿਹੜੀਆਂ ਗਲਤ ਵੀਡੀਓ ਬਣਾਉਣੇ ਹੋ ਤਾਂ ਅਸੀਂ ਤੁਹਾਡੇ ਖਿਲਾਫ ਐਕਸ਼ਨ ਲਵਾਂਗੇ, ਉਹਨਾਂ ਨੂੰ ਬਲਕਿ ਐਸਐਸਪੀ ਜਿਹੜਾ ਰਿਟਾਇਰ ਹੈ ਉਹ ਗਲਤ ਠਹਿਰਾ ਰਿਹਾ। ਕੀ ਗੱਲ ਬਈ? ਆ ਅੱਜ ਜਿਹੜੀ ਘਟਨਾ ਹੋਈ ਹੈ ਲੁਧਿਆਣੇ ਦੇ ਵਿੱਚ, ਤਿੰਨ ਮਾਵਾਂ ਧੀਆਂ ਨੂੰ ਸ਼ਰੇਆਮ ਭਰੇ ਬਾਜ਼ਾਰ ਦੇ ਵਿੱਚ ਚੋਰੀ ਦਾ ਇਲਜ਼ਾਮ ਲੱਗਿਆ। ਉਹ ਕਹਿੰਦਾ ਮੇਰਾ ਕੱਪੜਾ ਚੋਰੀ ਕਰ ਲਿਆ ਮੇਰੀ ਫੈਕਟਰੀ ਚੋਂ, ਜਿਹੜੀਆਂ ਕੰਮ ਕਰਦੀਆਂ ਸੀ ਉੱਥੇ।
ਤਾਂ ਤੁਸੀਂ ਹੁਣ ਇਹ ਦੱਸੋ, ਕਿਸੇ ਵੀ ਮਾਲਕ ਨੂੰ ਫੈਕਟਰੀ ਦੇ ਨੂੰ ਜਾਂ ਕਿਸੇ ਆਮ ਵਿਅਕਤੀ ਨੂੰ ਹੱਕ ਹੈ ਕਿ ਕਾਨੂੰਨ ਹੱਥਾਂ ਦੇ ਵਿੱਚ ਲਵੇ? ਤੇ ਫਿਰ ਉਹ ਕਿਵੇਂ ਕਹਿੰਦੇ ਸੀ ਕਿ ਸਿੰਘ ਕੁੱਲੜ ਪੀਜ਼ੇ ਵਾਲਿਆਂ ਨੂੰ ਵੀਡੀਓ ਬਣਾਉਣ ਤੋਂ ਰੋਕਦੇ ਨੇ? ਅੱਜ ਹੁਣ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਹੋ ਰਿਹਾ? ਹਲੇ ਤੱਕ ਪੁਲਿਸ ਕਹਿ ਰਹੀ ਹੈ ਸਾਨੂੰ ਕੋਈ ਜਾਣਕਾਰੀ ਨਹੀਂ ਮਿਲੀ ਉਹਨਾਂ ਦੀ। ਹਲੇ ਤੱਕ ਬਹੁਤ ਸਾਰੀ ਮੀਡੀਆ ਦੇ ਉੱਤੇ ਵਾਇਰਲ ਹੋ ਚੁੱਕੀ ਹੈ ਵੀਡੀਓ, ਪਰ ਹਲੇ ਤੱਕ ਪ੍ਰਸ਼ਾਸਨ ਸੁੱਤਾ ਪਿਆ। ਤੇ ਜਿਹੜੇ Amritpal Singh ਨੂੰ ਬਹੁਤ ਵੱਡੇ ਹਿਸਾਬ ਦੇ ਨਾਲ ਜੇ ਕਹੀਏ ਖੁੱਲੇ ਤੌਰ ਤੇ, ਮੈਂ ਕਹਿੰਦਾ ਸ਼ਰੇਆਮ ਨਜਾਇਜ਼ ਧੱਕੇ ਦੇ ਨਾਲ NSA ਤਾਂ ਲਾਤੀ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੂੰਗਾ ਪੰਜਾਬ ਵਾਲਿਓ, ਮੈਂ ਕਹਿਣਾ ਭਾਵੇਂ ਦਰਦ ਤਾਂ ਸਾਡੀਆਂ ਹੋਰ ਸਟੇਟਾਂ, ਹੋਰ ਸਾਰੇ ਬਹੁਤ ਸਾਰੇ ਮੁਲਕ ਨੇ ਜਿਹੜੇ Amritpal Singh ਦੇ ਲਈ ਦਰਦ ਰੱਖਦੇ ਨੇ। ਔਰ ਦੂਜੀ ਗੱਲ ਪੰਜਾਬ ਵਾਲਿਆਂ ਨੂੰ ਮੈਂ ਖਾਸ ਕਰਕੇ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਧਰਤੀ ਤੋਂ ਜਨਮਿਆ ਉਹ ਸੂਰਵੀਰ ਯੋਧਾ ਇੱਕ ਦਿਨ ਉਹਨੇ ਆਪਣੇ ਦੇਸ਼ ਦੇ ਲੇਖੇ ਲੱਗਣਾ, ਇਹ ਤੁਹਾਡੇ ਸਾਹਮਣੇ ਹੈ। ਔਰ ਉਸ ਬੰਦੇ ਦੀ ਸਪੋਰਟ ਕਰਨਾ ਹਰ ਇੱਕ ਬੰਦੇ ਦਾ ਫਰਜ਼ ਹੈ, ਉਹ ਚਾਹੇ ਸਿੱਖੀ ਦੇ ਵਿੱਚ ਵੀ ਨਹੀਂ ਹੈਗਾ, ਉਹ ਚਾਹੇ ਹਿੰਦੂ ਹੈ, ਮੁਸਲਮਾਨ ਹੈ, ਈਸਾਈ ਹੈ, ਜੋ ਮਰਜ਼ੀ ਧਰਮ ਦੇ ਵਿੱਚੋਂ ਆ, ਕਿਉਂਕਿ Amritpal Singh ਨੇ ਤਾਂ ਬੀੜਾ ਉਹ ਚੱਕਿਆ ਜਿਹੜਾ ਸਾਰੇ ਹੀ ਧਰਮਾਂ ਦੇ ਜਵਾਕਾਂ ਨੂੰ ਨਸ਼ਿਆਂ ਦੇ ਵਿਰੁੱਧ ਚੱਲੀ ਸੀ ਮੁਹਿੰਮ, ਕਿ ਉਹਨਾਂ ਨੂੰ ਬਚਾਉਣ ਦੀ ਗੱਲ ਕਰਦਾ ਸੀ। ਸੋ ਇਸ ਕਰਕੇ ਸਰਕਾਰਾਂ ਨੂੰ ਚੁਭਿਆ ਤਾਂ ਸਰਕਾਰਾਂ ਨੇ ਧੱਕੇ ਦੇ ਨਾਲ ਆਪਣੀ ਮਰਜ਼ੀ ਦੇ ਨਾਲ, ਇਸੇ ਕਰਕੇ ਮੈਂ ਕਿਹਾ ਕਿ ਸਰਕਾਰਾਂ ਸ਼ਰੇਆਮ ਸੰਵਿਧਾਨ ਦਾ ਯਾਨੀ ਖਿਲਵਾੜ ਹੋ ਰਿਹਾ, ਸੰਵਿਧਾਨਕ ਤੌਰ ਤੇ ਕੋਈ ਵੀ ਮੁੱਦੇ ਦੀ ਗੱਲ ਨਹੀਂ ਹੈ। ਤਾਂ ਇਸ ਕਰਕੇ ਮੈਂ ਅਪੀਲ ਕਰਦਾ ਕਿ ਜਿਹੜੀਆਂ ਇਹ ਗੱਲਾਂ ਬਾਤਾਂ ਲਗਾਤਾਰ ਪੰਜਾਬ ਦੇ ਵਿੱਚ ਵਾਪਰ ਰਹੀਆਂ ਨੇ, ਇਹਨਾਂ ਨੂੰ ਜ਼ਰੂਰ ਸ਼ੇਅਰ ਕਰਕੇ ਮੇਰਾ ਵੀਰ ਗਰੁੱਪਾਂ ਦੇ ਵਿੱਚ ਫੈਲਾਇਆ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਘਟਨਾਵਾਂ ਤੇ ਹਰ ਵਿਅਕਤੀ ਐਕਟਿਵ ਹੋਵੇ, ਉਹਦੇ ਤੇ ਨਜ਼ਰ ਬਣੀ ਰਵੇ। ਇਸ ਕਰਕੇ ਮੈਂ ਕਹਿਣਾ ਕਿ ਵੱਡੇ ਪੱਧਰ ਤੇ ਇਸ ਵੀਡੀਓ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਔਰ ਆਪਣੇ ਕਮੈਂਟ ਵੀ ਕਰਨਾ, ਤੁਹਾਡੀ ਕੀ ਰਾਏ ਹੈ, ਤਾਂ ਮੈਂ ਤੁਹਾਡੇ ਕਮੈਂਟਾਂ ਦੇ ਜਵਾਬ ਵੀ ਦੇਵਾਂਗਾ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।